Punjab ਭਰ ਦੇ ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਨੇ ਤੇ ਸਵੇਰੇ 8 ਵਜੇ ਤੋਂ 11 ਵਜੇ ਤੱਕ OPD ਨਹੀਂ ਕਰ ਰਹੇ ਹਨ, ਜਿਸ ਕਾਰਨ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਆਉਣ ਵਾਲੇ ਮਰੀਜ਼ਾਂ ਦਾ ਬੁਰਾ ਹਾਲ ਹੈ ਤੇ ਮੰਗਾਂ ਪੂਰੀਆਂ ਨਾ ਹੋਣ ਤੇ ਉਹ ਇਸੇ ਤਰ੍ਹਾਂ ਹੜਤਾਲ ਤੇ ਰਹਿਣਗੇ ਅਤੇ ਹੜਤਾਲ ਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ। ਜਿਵੇਂ ਹੀ ਸਾਡੀ ਹੜਤਾਲ 11 ਵਜੇ ਖਤਮ ਹੁੰਦੀ ਹੈ, ਅਸੀਂ ਮਰੀਜ਼ਾਂ ਦੀ ਜਾਂਚ ਕਰਦੇ ਹਾਂ। ਡਾਕਟਰਾਂ ਵੱਲੋਂ ਕਿਹਾ ਗਿਆ, ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਕਰੇ।
ਅਸੀਂ ਤਾਂ ਬੜੇ ਔਖੇ ਹਾਂ। ਹਿਸਾਬ ਲਾਓ, ਅਸੀਂ ਦਵਾਈ ਲੈਣ ਆਏ ਪਿੰਡਾਂ 'ਚ ਚੱਲ ਕੇ, ਤੇ ਉੱਧਰ ਸਾਨੂੰ ਦਵਾਈ ਨਾ ਮਿਲੀ। ਦਵਾਈ ਵੀ ਸਾਨੂੰ ਅੱਜ ਦੇ ਦਿਨ ਮਿਲੀ, ਇੱਥੇ ਆ ਕੇ ਅਸੀਂ ਖਾਣੀ ਹੈ। ਜੇ ਨਾ ਖਾਧੀ, ਸਾਡਾ ਕੰਮ ਸੁਣ ਸਾਡਾ ਭੋਗ ਪੈ ਗਿਆ ਹੈਂ। ਇਹਦੇ ਨਾਲ ਬਾਲਣ ਨੂੰ ਮਿਲ ਇਹਨਾਂ ਨੇ ਵੀ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ ਜਿਹੜੇ ਮੰਗਦੇ ਨੇ।
ਕੀ ਤੁਸੀਂ ਕੀ ਕਹਿੰਦਾ? ਹਾਂ।
ਇਹਨਾਂ ਨੂੰ ਜੋ ਜੋ ਮੰਗਦੇ ਨੇ ਜੋ।
ਕੱਲ੍ਹ ਗਏ ਸੀ ਗੁਰੂ ਸਾਹਿਬ, 200 ਕਿਰਾਇਆ ਲਾਇਆ, ਬਜ਼ੁਰਗ ਬਹੁਤ ਬਿਮਾਰ ਹੈ। ਉੱਥੇ ਵੀ ਹੜਤਾਲ ਸੀ, ਕੋਈ ਸਾਡੀ ਸੁਣਾਈ ਨਹੀਂ, ਕੋਈ ਸਾਡੀ ਪਰਚੀ ਨਹੀਂ। ਅੱਜ ਅਸੀਂ ਗੁਰੂ ਸਾਹਿਬ ਤੋਂ ਚੱਲ ਕੇ ਆਏ, ਪਿੰਡ ਛਾਂਗੇ ਚ ਹੀ, ਇੱਥੇ ਫਿਰੋਜ਼ਪੁਰ ਆਏ ਹਾਂ। ਬਜ਼ੁਰਗ ਨੂੰ ਮਸਾਂ ਲੈ ਕੇ ਆਈ ਹਾਂ। ਉਹ ਮੇਰੇ ਪਾਪਾ ਜੀ ਹੈ, ਨਾਮ ਮੇਰਾ ਸ਼ੀਲਾ ਹੈ। ਮੈਂ ਸੇਵਾ ਲੋਕ ਵਿੱਚ ਸੇਵਾ ਲਈ ਵੀ ਜਨਤਾ ਨਾਲ ਆ ਰਹੀ ਇੱਥੇ ਹੁਣ ਬੈਠੇ ਆ।
ਕਦੋਂ ਦੇ ਬੈਠੇ ਹੋ?
ਹੁਣ ਅਸੀਂ ਆਏ ਆ 8 ਵਜੇ ਦੇ।
ਹਾਂ।
ਹੁਣ ਕਹਿੰਦੇ ਨੇ 11 ਵਜੇ ਹੜਤਾਲ ਖੁੱਲੇਗੀ ਤੇ ਅਸੀਂ ਹੁਣ ਬਜ਼ੁਰਗ ਦੀ ਹਾਲਤ ਬਹੁਤ ਖਰਾਬ ਏ।
ਸਾਡੀਆਂ ਚਾਰ ਪ੍ਰਮੁੱਖ ਮੰਗਾਂ ਹੈਗੀਆਂ। ਜਿਹੜੀ ਸਭ ਤੋਂ ਪਹਿਲੀ ਮੰਗ ਹੈਗੀ ਹੈ, ਉਹ ਹੈਗੀ ਹੈ ਸ਼ੋਰਟ ਕੈਰੀਅਰ ਪ੍ਰੋਗਰੈਸ਼ਨ ਦੀ ਮੰਗ, ਜਿਹੜੀ ਕਿ 2001 ਵਿੱਚ ਸਰਕਾਰ ਨੇ ਬੰਦ ਕਰਤੀ ਸੀ। ਇਹ ਜਦੋਂ ਤੋਂ ਪੀਸੀਐਮਐਸ ਕੈਡਰ ਬਣਿਆ, ਉਦੋਂ ਤੋਂ ਹੀ ਇਹ ਸਾਡੇ ਇੱਕ ਪੇ ਦਾ ਹਿੱਸਾ ਸੀ ਤੇ ਸਰਕਾਰ ਨੇ ਇਹ ਬੰਦ ਕਰਕੇ ਤੇ ਉਹਨੂੰ ਕਿ ਅਸੀਂ ਬਹਾਲ ਕਰਾਂਗੇ, ਤੇ ਉਹ ਬਹਾਲ ਨਹੀਂ ਕੀਤੀ ਗਈ ਹੈ। ਉਸ ਕਰਕੇ ਜਿਹੜਾ ਮੋਟੀਵੇਸ਼ਨ ਲੈਵਲ ਲੋਕਾਂ ਦਾ, ਡਾਕਟਰਾਂ ਦਾ ਘਟ ਗਿਆ ਤੇ ਉਹ ਨੌਕਰੀਆਂ ਛੱਡ ਕੇ ਵੀ ਜਾਣ ਲੱਗ ਪਏ ਨੇ। ਤੇ ਸਾਡੀ ਇਹ ਮੰਗ ਜਿਹੜੀ ਹੈਗੀ ਹੈ, ਪੰਜਾਬ ਦੇ ਆਮ ਲੋਕਾਂ ਵਾਸਤੇ ਹੀ ਹੈ। ਜੇ ਡਾਕਟਰ ਕੋਈ ਰਹੇਗਾ ਤੇ ਸਰਕਾਰ ਹਸਪੀਟਲ 'ਚ, ਤਾਂ ਹੀ ਉਹ ਕੰਮ ਕਰੇਗਾ। ਦੂਜੀ ਡਿਮਾਂਡ ਸਾਡੀ ਸਿਕਿਉਰਿਟੀ ਦੀ ਡਿਮਾਂਡ ਹੈ, ਜਿਹੜੀ ਕਿ ਰਾਊਂਡ ਦਾ ਕਲੋਕ ਸਿਕਿਉਰਿਟੀ ਇੱਥੇ ਹਸਪੀਟਲ 'ਚ ਪ੍ਰੋਵਾਈਡ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ 60% ਅਮਲਾ ਜਿਹੜਾ ਹੈਗਾ ਵਾ ਫੀਮੇਲਸ ਨੇ ਤੇ ਉਹ ਵਿਦਆਊਟ ਸਿਕਿਉਰਿਟੀ ਰਾਤੀ ਕੰਮ ਕਰਦੇ ਆ। ਤੇ ਇੱਥੇ 13 ਕੇਸ ਪਿਛਲੇ ਮਹੀਨੇ ਹੀ ਪੰਜਾਬ ਵਿੱਚ ਡਾਕੂਮੈਂਟਡ ਹੋਏ ਹੈ, ਜਿਹਦੇ ਵਿੱਚ ਹੈਲਥ ਮੁਲਾਜ਼ਮਾਂ ਤੇ ਹਮਲੇ ਹੋਏ ਹੈ।